ਬਾਰਾਂ ਘੰਟੇ ਦੇ ਨੋਟਿਸ ਤੇ ਐਮਰਜੈਂਸੀ ਮੀਟਿੰਗ ਜਿਹੜੀ ਹੈ ਉਹ ਨਾਰਮਲ ਜੇ ਜਾਂ ਆਪਾਂ ਕਹਿ ਲਈਏ ਕਿ ਜਿਹੜੇ ਧਾਰਮਿਕ ਮਸਲੇ ਹੈਗੇ ਨੇ ਉਹਨਾਂ ਤੱਕ ਹੀ ਕਿਤੇ ਨਾ ਕਿਤੇ ਸੀਮਿਤ ਰਹਿ ਗਈ। ਉਸ ਨੂੰ ਦੋ ਤਿੰਨ ਚਾਰ ਦਿਨ ਦੇ ਆਪਾਂ ਕਹਿ ਲਈਏ ਕਿ ਨੋਟਿਸ ਤੇ ਵੀ ਕੀਤਾ ਜਾ ਸਕਦਾ ਸੀ, ਕਿਉਂਕਿ ਇੰਨਾ ਐਮਰਜੈਂਸੀ ਵਾਲਾ ਕੋਈ ਗੱਲਬਾਤ ਉੱਥੋਂ ਸਾਹਮਣੇ ਨਹੀਂ ਆਈ। ਕੀ ਕੁਝ ਬਿਹਾਈਂਡ ਦਾ ਸੀਨ ਚੱਲ ਰਿਹਾ, ਇਹਦੇ ਤੋਂ ਕੀ ਕਰਨ ਦੀ ਕੋਸ਼ਿਸ਼ ਜਿਹੜੀ ਹੈ ਧੜਾ ਕਰਦਾ ਪਿਆ?
ਗਿਆ ਵੀ ਜਿਨ੍ਹਾਂ ਸਿੰਘ ਸਾਹਿਬਾਨਾਂ ਤੱਕ ਇਹਨਾਂ ਨੇ ਪਹੁੰਚ ਕਰੀ, ਉਹਨਾਂ ਨੇ ਨਾ ਕਰ ਦਿੱਤੇ ਵੀ ਅਸੀਂ ਮੀਟਿੰਗ ਵਿੱਚ ਸ਼ਾਮਲ ਨਹੀਂ ਹੋ ਸਕਦੇ।
ਹੂੰ
ਸੋ ਕੁਝ ਸਿੰਘਾਂ ਨੂੰ ਫਿਰ ਗ੍ਰੰਥੀ ਸਿੰਘਾਂ ਨੂੰ ਬੁਲਾ ਕੇ ਜਿਹੜਾ ਪੰਜ ਸਿੰਘਾਂ ਦਾ ਕੋਰਮ ਪੂਰਾ ਕਰਿਆ ਗਿਆ, ਉਹਨਾਂ ਨੇ ਵੀ ਇਹ ਸ਼ਰਤ ਲਾਈ ਸੀ ਵੀ ਦੋ ਦਸੰਬਰ ਦੇ ਹੁਕਮਨਾਮਿਆਂ ਬਾਰੇ ਅਸੀਂ ਕੋਈ ਗੱਲਬਾਤ ਆ ਜਿਹੜੀ ਨਹੀਂ ਕਰਾਂਗੇ।
ਕੋਈ ਗੱਲ ਨਾ ਹੋਵੇ।
ਸੋ ਉਹਨਾਂ ਨੇ ਪਹਿਲੀ ਮੀਟਿੰਗ ਇੱਕ ਤਰ੍ਹਾਂ ਨਾਲ ਫਿਰ ਇਹ ਜਦੋਂ ਇਹ ਠੁੱਸ ਹੁੰਦਾ ਦੇਖਿਆ ਤਾਂ ਉਹਨਾਂ ਨੇ ਪਹਿਲੀ ਮੀਟਿੰਗ ਕਰਕੇ ਕੁਝ ਧਾਰਮਿਕ ਜਿਹੜੇ ਫੈਸਲੇ ਲਏ ਆ।
ਹੂੰ
ਉਹਦੇ ਨਾਲ ਇੱਕ ਸੰਦੇਸ਼ ਇਹ ਵੀ ਗਿਆ ਵੀ ਪਹਿਲੀ ਮੀਟਿੰਗ ਕਰਵਾ ਕੇ ਤਖਤ ਸਾਹਿਬ ਤੇ ਉਹਨਾਂ ਨੇ ਕੁਲਦੀਪ ਸਿੰਘ ਗੜਗੱਜ ਨੂੰ ਇੱਕ ਤਰ੍ਹਾਂ ਨਾਲ ਹੌਲੀ ਹੌਲੀ ਮਾਨਤਾ ਦਿਵਾਉਣੀ ਸ਼ੁਰੂ ਕਰ ਦਿੱਤੀ ਹੈਗੀ ਆ, ਕਿਉਂਕਿ ਉਹ ਤਖਤ ਸਾਹਿਬਾਨ ਤੇ ਬੈਠੇ ਨੇ।
ਹੂੰ ਹੂੰ ਜੀ।
ਬੇਨਤੀ ਕਰ ਸਕਦੇ ਹਾਂ, ਸਿੱਖ ਸੰਗਤ ਦੀ ਆਵਾਜ਼ ਅਸੀਂ ਇਸ ਪਲੇਟਫਾਰਮ ਤੋਂ ਇਹ ਕਰ ਸਕਦੇ ਹਾਂ ਵੀ ਖਾਲਸਾ ਪੰਥ ਦੀਆਂ ਭਾਵਨਾਵਾਂ ਨਾਲ, ਖਾਲਸਾ ਪੰਥ ਦੀਆਂ ਪਰੰਪਰਾਵਾਂ ਨਾਲ ਅਤੇ ਦੋ ਦਸੰਬਰ ਦੇ ਹੁਕਮਨਾਮੇ ਨਾਲ ਧਰੋਹ ਕਰਨ ਦਾ ਯਤਨ ਨਾ ਕਰਨਾ।
ਹੂੰ
ਨਹੀਂ ਤਾਂ ਇਹ ਹੈਗਾ ਵੀ ਖਾਲਸਾ ਪਰੰਪਰਾਵਾਂ ਜਦੋਂ ਇੱਕ ਤਰ੍ਹਾਂ ਨਾਲ ਮਿੱਟੀ ਪਲੀਤ ਹੁੰਦੀ ਹੈਗੀ ਆ ਤਾਂ ਗਿਆਨੀ ਗੁਰਬਚਨ ਸਿੰਘ ਵਰਗੇ ਜਿਹੜੇ ਹੈਗੇ ਆ ਕਿਰਦਾਰ ਉਹ ਸਾਹਮਣੇ ਆਉਂਦੇ ਹੈਗੇ ਆ। ਸੋ ਬੇਨਤੀ ਸਰੂਪ ਹੀ ਆ ਵੀ ਗਿਆਨੀ ਜੀ ਨੂੰ, ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਵੀ ਉਹ ਖਾਲਸਾ ਪੰਥ ਦੀਆਂ ਪਰੰਪਰਾਵਾਂ ਨਾਲ ਕੋਈ ਧਰੋਹ ਨਾ ਕਰਨ।
ਜੀ। ਸਿੰਘ ਸਾਹਿਬਾਨਾਂ ਦੀ ਆਪਾਂ ਕਹਿ ਲਈਏ ਕਿ ਪਲੇਠੀ ਜਿਹੜੀ ਮੀਟਿੰਗ ਹੋਈ ਸੀ ਔਰ ਉਸ ਦੇ ਵਿੱਚ ਮੀਟਿੰਗ ਤੋਂ ਜਿਹੜਾ ਅਗਲੇ ਦਿਨ ਹੀ ਆਪਾਂ ਦੇਖਿਆ ਕਿ ਜਿਹੜੇ ਬਾਬਾ ਟੇਕ ਸਿੰਘ ਧਨੌਲਾ ਹੈਗੇ ਨੇ ਉਹਨਾਂ ਦੀ ਦਸਤਾਰਬੰਦੀ ਵੀ ਜਿਹੜੀ ਹੋ ਜਾਂਦੀ ਹੈਗੀ ਆ। ਔਰ ਈਵਨ ਇੱਥੋਂ ਤੱਕ ਵੀ ਖਬਰਾਂ ਆਈਆਂ ਕਿ ਕਿਤੇ ਨਾ ਕਿਤੇ ਬੜੀ ਕਸ਼ਮਕਸ਼ ਜਿਹੜੀ ਹੈ ਮੀਟਿੰਗ ਦੇ ਵਿੱਚ ਚੱਲੀ ਕਿ ਕੀ ਪੰਜ ਮੈਂਬਰੀ ਕਮੇਟੀ ਬਾਰੇ ਕੋਈ ਗੱਲਬਾਤ ਕੀਤੀ ਜਾਵੇ ਜਾਂ ਨਾ ਕੀਤੀ ਜਾਵੇ, ਤੇ ਅਖੀਰ ਦੇ ਵਿੱਚ ਬਾਰਾਂ ਘੰਟੇ ਦੇ ਨੋਟਿਸ ਤੇ ਐਮਰਜੈਂਸੀ ਮੀਟਿੰਗ ਜਿਹੜੀ ਹੈ ਉਹ ਨਾਰਮਲ ਜੇ ਜਾਂ ਆਪਾਂ ਕਹਿ ਲਈਏ ਕਿ ਜਿਹੜੇ ਧਾਰਮਿਕ ਮਸਲੇ ਹੈਗੇ ਨੇ ਉਹਨਾਂ ਤੱਕ ਹੀ ਕਿਤੇ ਨਾ ਕਿਤੇ ਸੀਮਿਤ ਰਹਿ ਗਈ। ਉਸ ਨੂੰ ਦੋ ਤਿੰਨ ਚਾਰ ਦਿਨ ਦੇ ਆਪਾਂ ਕਹਿ ਲਈਏ ਕਿ ਨੋਟਿਸ ਤੇ ਵੀ ਕੀਤਾ ਜਾ ਸਕਦਾ ਸੀ, ਕਿਉਂਕਿ ਇੰਨਾ ਐਮਰਜੈਂਸੀ ਵਾਲਾ ਕੋਈ ਗੱਲਬਾਤ ਉੱਥੋਂ ਸਾਹਮਣੇ ਨਹੀਂ ਆਈ। ਕੀ ਕੁਝ ਬਿਹਾਈਂਡ ਦਾ ਸੀਨ ਚੱਲ ਰਿਹਾ, ਇਹਦੇ ਤੋਂ ਕੀ ਕਰਨ ਦੀ ਕੋਸ਼ਿਸ਼ ਜਿਹੜੀ ਹੈ ਧੜਾ ਕਰਦਾ ਪਿਆ?
ਇੱਕ ਤਾਂ ਇਹ ਹੈਗਾ ਵੀ ਬਿਲਕੁਲ ਤੁਹਾਡੀ ਇਹ ਖਬਰ ਬਿਲਕੁਲ ਸਪਸ਼ਟ ਹੈਗੀ ਆ ਵੀ ਜਿਨ੍ਹਾਂ ਸਿੰਘ ਸਾਹਿਬਾਨਾਂ ਤੱਕ ਇਹਨਾਂ ਨੇ ਪਹੁੰਚ ਕਰੀ, ਉਹਨਾਂ ਨੇ ਨਾ ਕਰ ਦਿੱਤੇ ਵੀ ਅਸੀਂ ਮੀਟਿੰਗ ਵਿੱਚ ਸ਼ਾਮਲ ਨਹੀਂ ਹੋ ਸਕਦੇ, ਹੈ ਨਾ, ਵੀ ਕਿਉਂਕਿ ਬੜੇ ਕਰੂਸ਼ੀਅਲ ਫੇਜ਼ ਵਿੱਚੋਂ ਖਾਲਸਾ ਪੰਥ ਲੰਘ ਰਿਹਾ ਵੀ ਜੇ ਤੁਸੀਂ ਸੁਖਬੀਰ ਸਿੰਘ ਬਾਦਲ ਦੀ ਬੋਲੀ ਉਹ ਬੋਲਣੀ ਆ ਸਿੰਘ ਸਾਹਿਬਾਨ ਨੇ ਤਾਂ ਅਸੀਂ ਉਹਦਾ ਹਿੱਸਾ ਨਹੀਂ ਬਣ ਸਕਦੇ।
ਹੂੰ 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 ਹੂੰ
ਸੋ ਕੁਝ ਸਿੰਘਾਂ ਨੂੰ ਫਿਰ ਗ੍ਰੰਥੀ ਸਿੰਘਾਂ ਨੂੰ ਬੁਲਾ ਕੇ ਜਿਹੜਾ ਪੰਜ ਸਿੰਘਾਂ ਦਾ ਕੋਰਮ ਪੂਰਾ ਕਰਿਆ ਗਿਆ, ਉਹਨਾਂ ਨੇ ਵੀ ਇਹ ਸ਼ਰਤ ਲਾਈ ਸੀ ਵੀ ਦੋ ਦਸੰਬਰ ਦੇ ਹੁਕਮਨਾਮਿਆਂ ਬਾਰੇ ਅਸੀਂ ਕੋਈ ਗੱਲਬਾਤ ਆ ਜਿਹੜੀ ਨਹੀਂ ਕਰਾਂਗੇ।
ਹੂੰ ਹੂੰ ਕੋਈ ਗੱਲ ਨਾ ਹੋਵੇ। ਹੂੰ
ਸੋ ਉਹਨਾਂ ਨੇ ਪਹਿਲੀ ਮੀਟਿੰਗ ਇੱਕ ਤਰ੍ਹਾਂ ਨਾਲ ਫਿਰ ਇਹ ਜਦੋਂ ਇਹ ਠੁੱਸ ਹੁੰਦਾ ਦੇਖਿਆ ਤਾਂ ਉਹਨਾਂ ਨੇ ਪਹਿਲੀ ਮੀਟਿੰਗ ਕਰਕੇ ਕੁਝ ਧਾਰਮਿਕ ਜਿਹੜੇ ਫੈਸਲੇ ਲਏ ਆ।
ਹੂੰ
ਉਹਦੇ ਨਾਲ ਇੱਕ ਸੰਦੇਸ਼ ਇਹ ਵੀ ਗਿਆ ਵੀ ਪਹਿਲੀ ਮੀਟਿੰਗ ਕਰਵਾ ਕੇ ਤਖਤ ਸਾਹਿਬ ਤੇ ਉਹਨਾਂ ਨੇ ਕੁਲਦੀਪ ਸਿੰਘ ਗੜਗੱਜ ਨੂੰ ਇੱਕ ਤਰ੍ਹਾਂ ਨਾਲ ਹੌਲੀ ਹੌਲੀ ਮਾਨਤਾ ਦਿਵਾਉਣੀ ਸ਼ੁਰੂ ਕਰ ਦਿੱਤੀ ਹੈਗੀ ਆ, ਹਨਾ। ਸੋ ਹੁਣ ਮਾਨਤਾ ਮਿਲ ਗਈ ਆ, ਇੱਕ ਅੱਧੀ ਮੀਟਿੰਗ ਉਹ ਹੋਰ ਕਰਨਗੇ।
ਪਰ ਕਿਵੇਂ ਇਹਨੂੰ ਕਿਵੇਂ ਦੇਖਦੇ ਹੋ, ਕੀ ਮਾਨਤਾ ਤੇ ਫਿਰ ਦੋ ਹਜ਼ਾਰ ਪੰਦਰਾਂ ਚ ਪੂਰਾ ਸਰਕਾਰੀ ਅਮਲਾ ਆਪਾਂ ਕਹਿ ਲਈਏ ਜਾਂ ਪੂਰੀ ਤੌਰ ਤੇ ਜਥੇਦਾਰ ਜਿਹੜੇ ਨੇ ਐਸਟੈਬਲਿਸ਼ ਹੈਗੇ ਸਨ, ਪਰ ਉਦੋਂ ਵੀ ਜਿਹੜਾ ਸਰਕਾਰ ਦੀ ਪਾਵਰ ਵੀ ਸੀ, ਸ਼੍ਰੋਮਣੀ ਕਮੇਟੀ ਦੀ ਪਾਵਰ ਸੀ, ਜਥੇਦਾਰ ਐਸਟੈਬਲਿਸ਼ ਸੀ, ਮਾਨਤਾ ਮਿਲੀ ਹੋਈ ਸੀ, ਉਦੋਂ ਜੇ ਆਪਾਂ ਕਹਿ ਲਈਏ ਕਿ ਇਸ ਤਰ੍ਹਾਂ ਦਾ ਹੁਕਮਨਾਮਾ ਆਇਆ ਤੇ ਪੰਥ ਨੇ ਪ੍ਰਵਾਨ ਜਿਹੜਾ ਨਹੀਂ ਕੀਤਾ ਹੈਗਾ। ਹੁਣ ਜੇ ਇਹਨਾਂ ਹਾਲਾਤਾਂ ਦੇ ਵਿੱਚ ਜੇ ਫਿਊਚਰ ਦੇ ਵਿੱਚ ਮੰਨ ਲਓ ਕਿ ਇਸ ਤਰ੍ਹਾਂ ਦਾ ਹੁਕਮਨਾਮਾ ਜਾਂ ਕੋਈ ਇਸ ਤਰ੍ਹਾਂ ਦਾ ਪੋਲੀਟੀਕਲ ਹੁਕਮਨਾਮਾ ਜਿਹੜਾ ਪੰਥ ਨੂੰ ਪ੍ਰਵਾਨ ਨਹੀਂ ਹੋਏਗਾ, ਉਹ ਮੌਜੂਦਾ ਜਥੇਦਾਰ ਜਿਹੜੇ ਥਾਪੇ ਥਾਪੇ ਗਏ ਨੇ ਉਹ ਕਰਦੇ ਹੈਗੇ ਨੇ, ਤੇ ਫਿਰ ਕੀ ਪੰਥ ਖੜਾ ਨਹੀਂ ਹੋਏਗਾ?
ਨਹੀਂ, ਪੰਥ ਦਾ ਬਿਲਕੁਲ ਉਦੋਂ ਵੀ ਖੜਾ ਹੋਇਆ, ਪੰਥ ਦੁਬਾਰੇ ਖੜਾ ਹੋਵੇਗਾ। ਤਾਂ ਇਹ ਤਾਂ ਹੁਣ ਕੁਲਦੀਪ ਸਿੰਘ ਗੜਗੱਜ ਨੂੰ ਚਾਹੀਦਾ ਹੈਗਾ ਵੀ ਉਹਨੇ ਗਿਆਨੀ ਗੁਰਬਚਨ ਸਿੰਘ ਵਾਲੇ ਰਾਹ ਪੈਣਾ ਜਾਂ ਫਿਰ ਗਿਆਨੀ ਫੂਲਾ ਅਕਾਲੀ ਫੂਲਾ ਸਿੰਘ ਵਾਲੇ ਰਾਹ ਪੈਣਾ, ਜਾਂ ਘੱਟੋ ਘੱਟ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਬੀਰ ਸਿੰਘ ਨੇ ਜਿਹੜੀਆਂ ਜਿਹੜੀਆਂ ਪੂਰਨੇ ਪਾਏ ਆ ਵੀ ਘੱਟੋ ਘੱਟ ਉਹ ਉਹਨਾਂ ਨੇ ਸਿਧਾਂਤ ਨਾਲ ਸਮਝੌਤਾ ਤੇ ਨਹੀਂ ਕੀਤਾ ਨਾ, ਹਨਾ। ਉਹ ਆਪਣੇ ਅਹੁਦੇ ਛੱਡ ਗਏ ਆ, ਇੱਜ਼ਤ ਨਾਲ ਛੱਡ ਗਏ ਹੈਗੇ ਆ, ਬੇਸ਼ੱਕ ਤੁਸੀਂ ਉਹਨਾਂ ਨੂੰ ਬੇਇੱਜ਼ਤ ਢੰਗ ਨਾਲ ਠਾਇਆ,
ਪਰ ਕੌਮ ਦੇ ਵਿੱਚ ਪੂਰਾ ਸਤਿਕਾਰ ਹੈ।
ਖਾਲਸਾ ਪੰਥ ਦੀਆਂ ਨਜ਼ਰਾਂ ਵਿੱਚ ਉਹ ਦੋਵੇਂ ਜਥੇਦਾਰ ਤੇ ਗਿਆਨੀ ਸੁਲਤਾਨ ਸਿੰਘ ਹਨਾ, ਤੀਜੇ ਗਿਆਨੀ ਸੁਲਤਾਨ ਸਿੰਘ ਬੜੇ ਅਦਬ ਨਾਲ, ਬੜੇ ਜਜ਼ਬੇ ਨਾਲ ਔਰ ਬੜੇ ਸਤਿਕਾਰ ਨਾਲ ਸੀਨ ਤੋਂ ਪਾਸੇ ਹੋ ਗਏ ਆ, ਉਹਨਾਂ ਨੇ ਸਿਧਾਂਤਾਂ ਨਾਲ ਸਮਝੌਤਾ ਨਹੀਂ ਕਰਿਆ ਨਾ।
ਸੁਲਤਾਨ ਸਿੰਘ ਜੀ,
ਸੋ ਹੁਣ ਗਿਆਨੀ ਕੁਲਦੀਪ ਸਿੰਘ ਤੇ ਇਹ ਜ਼ਿੰਮੇਵਾਰੀ ਆ ਵੀ ਉਹਨੇ ਖਾਸ ਕਰਕੇ ਪਰਮਜੀਤ ਸਿੰਘ ਸਰਨਾ ਦਾ ਹੁਕਮ ਮੰਨਣਾ ਜਾਂ ਖਾਲਸਾ ਪੰਥ ਦਾ ਜਿਹੜਾ ਹੁਕਮ ਆ ਉਹ ਮੰਨਣਾ ਹੈਗਾ। ਇਹ ਹੁਣ ਉਹਨਾਂ ਤੇ ਡਿਪੈਂਡ ਕਰਦਾ ਹੈਗਾ ਵੀ ਉਹਨਾਂ ਨੇ ਕਿਸ ਢੰਗ ਨਾਲ ਇਸ ਰਾਜਨੀਤੀ ਨੂੰ ਅੱਗੇ ਵਧਾਉਣਾ। ਪਲੇਠੀ ਮੀਟਿੰਗ ਕਰਕੇ ਜਥੇਦਾਰਾਂ ਦੀ ਪ੍ਰਵਾਨਗੀ ਨੂੰ ਇੱਕ ਤਰ੍ਹਾਂ ਨਾਲ ਸਿੱਧ ਕਰਨ ਦਾ ਯਤਨ ਆ ਜਿਹੜਾ ਉਹ ਕਰਿਆ ਗਿਆ ਹੋਇਆ। ਹੁਣ ਅੱਗੇ ਜਾ ਕੇ ਉਹ ਕਿਸ ਤਰ੍ਹਾਂ ਕਰਦੇ ਆ ਇਹ ਦੇਖਣ ਵਾਲੀ ਗੱਲ ਹੋਊਗੀ, ਪਰ ਹਲੇ ਵੀ ਅਸੀਂ ਬੇਨਤੀ ਕਰ ਸਕਦੇ ਹਾਂ ਕਿਉਂਕਿ ਉਹ ਤਖਤ ਸਾਹਿਬਾਨ ਤੇ ਬੈਠੇ ਨੇ, ਬੇਨਤੀ ਕਰ ਸਕਦੇ ਹਾਂ, ਸਿੱਖ ਸੰਗਤ ਦੀ ਆਵਾਜ਼ ਅਸੀਂ ਇਸ ਪਲੇਟਫਾਰਮ ਤੋਂ ਇਹ ਕਰ ਸਕਦੇ ਹਾਂ ਵੀ ਖਾਲਸਾ ਪੰਥ ਦੀਆਂ ਭਾਵਨਾਵਾਂ ਨਾਲ, ਖਾਲਸਾ ਪੰਥ ਦੀਆਂ ਪਰੰਪਰਾਵਾਂ ਨਾਲ ਅਤੇ ਦੋ ਦਸੰਬਰ ਦੇ ਹੁਕਮਨਾਮੇ ਨਾਲ ਧਰੋਹ ਕਰਨ ਦਾ ਯਤਨ ਨਾ ਕਰਨਾ। ਨਹੀਂ ਤਾਂ ਇਹ ਹੈਗਾ ਵੀ ਖਾਲਸਾ ਪਰੰਪਰਾਵਾਂ ਜਦੋਂ ਇੱਕ ਤਰ੍ਹਾਂ ਨਾਲ ਮਿੱਟੀ ਪਲੀਤ ਹੁੰਦੀ ਹੈਗੀ ਆ ਤਾਂ ਗਿਆਨੀ ਗੁਰਬਚਨ ਸਿੰਘ ਵਰਗੇ ਜਿਹੜੇ ਹੈਗੇ ਆ ਕਿਰਦਾਰ ਉਹ ਸਾਹਮਣੇ ਆਉਂਦੇ ਹੈਗੇ ਆ। ਸੋ ਬੇਨਤੀ ਸਰੂਪ ਹੀ ਆ ਵੀ ਗਿਆਨੀ ਜੀ ਨੂੰ, ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਵੀ ਉਹ ਖਾਲਸਾ ਪੰਥ ਦੀਆਂ ਪਰੰਪਰਾਵਾਂ ਨਾਲ ਕੋਈ ਧਰੋਹ ਨਾ ਕਰਨ, ਸੁਖਬੀਰ ਸਿੰਘ ਬਾਦਲ ਤੇ ਪਰਮਜੀਤ ਸਿੰਘ ਸਰਨਾ ਦੀਆਂ ਉਂਗਲਾਂ ਤੇ ਨਾ ਨੱਚਣ, ਖਾਲਸਾ ਪੰਥ ਦੀਆਂ ਜਿਹੜੀਆਂ ਅੰਦਰੂਨੀ ਭਾਵਨਾਵਾਂ ਨੇ, ਜਿਹੜੀ ਉਹਨਾਂ ਦੇ ਦਿਲ ਦੀ ਰੀਝ ਆ, ਉਹਦੇ ਹਿਸਾਬ ਨਾਲ ਕਾਰਜ ਕਰਨ।
ਜੀ ਬਿਲਕੁਲ ਜੀ, ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ, ਤੇ ਖਾਲਸਾ ਪੰਥ ਦੇ ਹੀ ਆਪਾਂ ਕਹਿ ਲਈਏ ਕਿ ਲੀਹਾਂ ਤੇ, ਕਿਉਂਕਿ ਜੇ ਹੁਕਮ ਉਹਨਾਂ ਸਮਿਆਂ 'ਚ ਹੋ ਵੀ ਗਏ ਤੇ ਪੰਥ ਨੇ ਜਿਹੜੇ ਪ੍ਰਵਾਨ ਜਿਹੜੇ ਨਹੀਂ ਕੀਤੇ ਹੈਗੇ, ਤੇ ਹੁਣ ਮੌਜੂਦਾ ਸਮਿਆਂ 'ਚ ਵੀ ਜਿਹੜਾ ਹੈ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਜਿਹੜੀ ਹੈ ਉਹ ਕਰਨੀ ਚਾਹੀਦੀ ਹੈਗੀ ਆ।